ਨਾਮਵਰ ਗਾਇਕ ਜੱਸੀ ਵੱਲੋਂ ਕੀਰਤਨ ਦੇ ਰੂਪ ਦੇ ਵਿੱਚ ਗਾਇਨ ਦਾ। ਮਸ਼ਹੂਰ ਗਾਇਕ ਹੈ ਜਸਬੀਰ ਜੱਸੀ ਤੇ ਉਹਨੇ ਬੇਸ਼ੱਕ ਪੂਰਨ ਦਾੜ੍ਹਾ ਨਹੀਂ ਰੱਖਿਆ ਹੋਇਆ, ਪੂਰਨ ਸਿੱਖੀ ਬਾਣੇ ਚੋਂ ਨਹੀਂ ਹੈਗਾ, ਪਰ ਫਿਰ ਵੀ ਉਹ ਸਿੱਖ ਪਰਿਵਾਰ ਚੋਂ ਪਿਛੋਕੜ ਰੱਖਦਾ ਜਸਬੀਰ ਸਿੰਘ ਜੱਸੀ। ਸੋ ਉਹਨੇ ਦਸਤਾਰ ਸਜਾਈ ਤੇ ਦਸਤਾਰ ਸਜਾ ਕੇ ਉਹਨੇ ਇੱਕ ਸਮਾਗਮ ਦੇ ਵਿੱਚ ਕੀਰਤਨੀਏ ਰੂਪ ਦੇ ਵਿੱਚ ਆਪਣੀ ਸੇਵਾ ਨਿਭਾਈ। ਹੁਣ ਉਹ ਵੀਡੀਓ ਦੇ ਆਧਾਰ ਦੇ ਉੱਤੇ ਉਸ ਨੂੰ ਇਹ ਤਾੜਨਾ ਕੀਤੀ ਗਈ ਹੈ ਕਿ ਗੁਰੂ ਮਰਿਆਦਾ ਇਹ ਕਹਿੰਦੀ ਹੈ ਜਾਂ ਸਿੱਖ ਮਰਿਆਦਾ ਇਹ ਕਹਿੰਦੀ ਹੈ ਕਿ ਪੂਰਨ ਸਿੱਖ ਹੀ, ਅੰਮ੍ਰਿਤਧਾਰੀ ਸਿੱਖ ਹੋਵੇ, ਉਸੇ ਨੂੰ ਹੀ ਇਸ ਤਰ੍ਹਾਂ ਸੰਗਤ ਦੇ ਵਿੱਚ ਕੀਰਤਨ ਕਰਨ ਦੀ ਇਜਾਜ਼ਤ ਹੈ। ਇਸ ਤਰ੍ਹਾਂ ਜਨਤਕ ਸੰਗਤੀ ਰੂਪ ਦੇ ਵਿੱਚ ਅੰਮ੍ਰਿਤਧਾਰੀ ਹੋਏ ਬਿਨਾਂ ਜਾਂ ਪੂਰਨ ਸਿੱਖ ਹੋਏ ਬਿਨਾਂ ਕੀਰਤਨ ਕਰਨਾ ਸਹੀ ਨਹੀਂ ਹੈ। ਸੋ ਉਹਨਾਂ ਨੂੰ ਇਹ ਇੱਕ ਤਰ੍ਹਾਂ ਨਾਲ ਤਾੜਨਾ ਕੀਤੀ। ਇਸ ਨੂੰ ਲੈ ਕੇ ਹੁਣ ਸੋਸ਼ਲ ਮੀਡੀਆ ਤੇ ਕਈ ਤਰ੍ਹਾਂ ਦੀ ਬਹਿਸ ਛਿੜ ਗਈ ਹੈ। ਉਸ ਬਹਿਸ ਦੇ ਵਿੱਚ ਇਹ ਵੀ ਆ ਰਿਹਾ ਜੀ ਕਿ ਇਹ ਤਾਂ ਅਸੀਂ ਦੂਰ ਕਰ ਰਹੇ ਹਾਂ ਜੀ ਸਿੱਖੀ ਤੋਂ, ਇਹ ਹਰ ਥਾਂ ਇੱਦਾਂ ਨਹੀਂ ਜੀ, ਜੇ ਕੋਈ ਨੇੜੇ ਆਉਣਾ ਚਾਹੁੰਦਾ ਤਾਂ ਉਸ ਨੂੰ ਸਮਝਾਇਆ ਜਾ ਸਕਦਾ। ਕੁਝ ਤਰ੍ਹਾਂ ਕਹਿੰਦੇ ਕਿ ਨਹੀਂ, ਮਰਿਆਦਾ ਵੱਡੀ ਹੈ, ਹੈ ਨਾ, ਉਹ ਗੁਰੂ ਸਾਹਿਬ ਦੇ ਹਵਾਲੇ ਨਾਲ ਕਿ ਸਿੱਖ ਪਿਆਰਾ ਨਹੀਂ ਰਹਿਤ ਪਿਆਰੀ ਮੁਝਕੋ, ਹੈ ਨਾ। ਸੋ ਇਸ ਤਰੀਕਾ ਕਾਰ ਨਾਲ ਵੀ ਕਈਆਂ ਨੇ ਸਵਾਲ ਖੜ੍ਹਾ ਕੀਤਾ। ਸੋ ਇਸ ਦੇ ਲਈ ਇਹ ਹੁਣ ਸਵਾਲ ਖੜ੍ਹਾ ਕਿ ਕੀ ਜੱਸੀ ਦੇ ਲਈ ਵੀ ਕੋਈ ਸ਼ਿਕਾਇਤ ਬਣ ਸਕਦੀ ਹੈ ਜਾਂ ਉਸ ਪੂਰਨ ਸਿੱਖ ਨਹੀਂ ਹੈਗਾ, ਇਸ ਨੂੰ ਤਲਬ ਨਹੀਂ ਕੀਤਾ ਜਾ ਸਕਦਾ। ਸੋ ਹੁਣ ਦੇਖਦੇ ਹਾਂ ਜੀ ਕਿ ਇਹਦੇ ਉੱਤੇ ਕੀ ਅਗਲੀ ਕਾਰਵਾਈ ਹੁੰਦੀ ਹੈ। ਪਰ ਜਸਬੀਰ ਜੱਸੀ ਦਾ ਮਾਮਲਾ ਕਾਫੀ ਭਖ ਗਿਆ ਕਿਉਂਕਿ ਉਸ ਨੂੰ ਬਕਾਇਦਾ ਤੌਰ ਤੇ ਇਹ ਹਦਾਇਤ ਹੈ। ਮਸ਼ਹੂਰ ਪੰਜਾਬੀ ਗਾਇਕ ਜਸਬੀਰ ਜੱਸੀ ਵੱਲੋਂ ਹਾਲ ਹੀ ਵਿੱਚ ਇੱਕ ਧਾਰਮਿਕ ਸਮਾਗਮ ਦੌਰਾਨ ਸ਼ਬਦ ਗਾਇਨ ਤੇ ਕੀਰਤਨ ਦੇ ਸਮਾਗਮ ਨੂੰ ਲੈ ਕੇ ਚਰਚਾ ਸ਼ੁਰੂ ਹੋ ਗਈ ਹੈ। ਇਸ ਉੱਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਰਾਂ ਨੇ ਪ੍ਰਤੀਕਿਰਿਆ ਜ਼ਾਹਰ ਕੀਤੀ ਹੈ ਆਪਣੀ। ਉਹਨਾਂ ਨੇ ਕਿਹਾ ਕਿ ਇਹ ਸਿੱਖ ਧਰਮ ਦੀਆਂ ਪਰੰਪਰਾਵਾਂ, ਰੋਹ ਰੀਤਾਂ, ਰਵਾਇਤਾਂ, ਸਿਧਾਂਤਾਂ ਦੇ ਬਿਲਕੁਲ ਉਲਟ ਹੈ, ਕਿਉਂਕਿ ਪੂਰਨ ਸਿੱਖ ਨੂੰ ਹੀ ਅਧਿਕਾਰ ਹੈ ਕਿ ਉਹ ਇਸ ਤਰ੍ਹਾਂ ਸੰਗਤੀ ਰੂਪ ਦੇ ਵਿੱਚ ਕੀਰਤਨ ਕਰ ਸਕੇ। ਜਥੇਦਾਰ ਸਾਹਿਬਾਂ ਨੇ ਸਪਸ਼ਟ ਕੀਤਾ ਕਿ ਸਿੱਖ ਰਹਿਤ ਮਰਿਆਦਾ ਦੇ ਵਿੱਚ ਸਪਸ਼ਟ ਲਿਖਿਆ ਹੋਇਆ ਕਿ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਕੀਰਤਨ ਕੇਵਲ ਸਿੱਖ ਹੀ ਕਰ ਸਕਦਾ ਹੈ, ਪਤਿਤ ਸਿੱਖ ਨਹੀਂ ਕਰ ਸਕਦਾ। ਸੋ ਇਸ ਲਈ ਕਹਿੰਦੇ ਜੀ ਕਿ ਕੀਰਤਨ ਦਾ ਅਧਿਕਾਰ, ਉਸ ਦਾ ਅਭਿਆਸ ਕੇਵਲ ਉਸੇ ਵਿਅਕਤੀ ਕੋਲ ਹੋਣਾ ਚਾਹੀਦਾ ਜੋ ਪੂਰਨ ਸਿੱਖ ਹੋਵੇ, ਸੱਚਾ ਸਿੱਖ ਹੋਵੇ। ਇਸ ਲਈ ਕਹਿੰਦੇ ਕਿ ਇਹ ਉਹਨਾਂ ਵੱਲੋਂ ਇਹ ਤਾੜਨਾ ਜਸਬੀਰ ਜੱਸੀ ਨੂੰ ਹੋਈ ਹੈ। ਹੁਣ ਦੇਖਦੇ ਹਾਂ ਇਹਦੇ ਤੇ ਜੱਸੀ ਹੋਰੀਂ ਸਾਹਮਣੇ ਆ ਕੇ ਮਾਫੀ ਮੰਗਦੇ ਨੇ ਜਾਂ ਕੀ ਕੋਈ ਪ੍ਰਤੀਕਿਰਿਆ ਜ਼ਾਹਰ ਕਰਦੇ ਨੇ ਜਾਂ ਚੁੱਪ ਕਰ ਜਾਂਦੇ ਨੇ, ਕਿਉਂਕਿ ਪੂਰਨ ਸਿੱਖ ਨਾ ਹੋਣ ਕਰਕੇ ਉਹਨਾਂ ਨੂੰ ਸਿੱਧਿਆਂ ਤਲਬ ਵੀ ਨਹੀਂ ਕੀਤਾ ਜਾ ਸਕਦਾ, ਪਰ ਉਹਨਾਂ ਨੂੰ ਇਸ ਤਰੀਕਾ ਕਾਰ ਨਾਲ ਆਪਣੀ ਜੇ ਭੁੱਲ ਹੈ ਤਾਂ ਉਹਨੂੰ ਬਖਸ਼ਾਉਣੀ ਪਏਗੀ। ਤੇ ਇਸ ਨਾਲ ਇਹ ਬਹਿਸ ਵੀ ਛਿੜ ਗਈ ਹੈ ਕਿ ਕੀ ਇਸ ਤਰ੍ਹਾਂ ਹੋ ਸਕਦਾ ਹੈ ਕਿ ਨਹੀਂ, ਕਿਉਂਕਿ ਇਹ ਬਹਿਸ ਪਿਛਾਂ ਤੱਕ ਜਾ ਰਹੀ ਹੈ। ਆਹ ਤਾਜੀ ਸਭਾ ਦੇ ਦੌਰਾਨ ਜਿਹੜਾ ਟੋਪੀਆਂ ਵਾਲਾ ਮਾਮਲਾ ਹੋਇਆ, ਉਹਨੂੰ ਲੈ ਕੇ ਵੀ ਉਹ ਕਹਿੰਦੇ ਵੀ ਠੀਕ ਹੈ ਕਿ ਗੁਰੂ ਸਾਹਿਬ ਦੀ ਹਾਜ਼ਰੀ ਦੇ ਵਿੱਚ ਨੰਗੇ ਸਿਰ ਨਹੀਂ ਜਾਂਦੇ ਅਸੀਂ, ਸਿਰ ਢੱਕ ਕੇ ਜੇ ਦਸਤਾਰ ਸਜਾਈ ਹੈ ਠੀਕ ਹੈ, ਪਰਨਾ ਬੰਨ੍ਹ ਕੇ, ਰੁਮਾਲ ਬੰਨ੍ਹ ਕੇ, ਸੋ ਉਸ ਤਰੀਕਾ ਕਰਨਾ ਅਸੀਂ ਗੁਰੂ ਦੀ ਹਾਜ਼ਰੀ 'ਚ ਹਾਜ਼ਰ ਹੁੰਦੇ ਹਾਂ। ਪਰ ਉਹ ਕਹਿੰਦੇ ਕਿ ਜਿਸ ਤਰ੍ਹਾਂ ਟੋਪੀਆਂ ਲਹਾਈਆਂ ਗਈਆਂ ਕਿ ਜੇ ਉਹ ਡਿਉਢੀ ਦੇ ਬਾਹਰ ਹੁੰਦੇ, ਗੁਰੂ ਘਰ ਦੇ ਬਾਹਰ ਹੁੰਦੇ, ਉੱਥੇ ਰੋਕ ਕੇ ਉਹਨਾਂ ਨੂੰ ਸਮਝਾਇਆ ਜਾ ਸਕਦਾ, ਜਾਂ ਇਸ ਤਰ੍ਹਾਂ ਵੀ ਜੇ ਸੰਗਤੀ ਰੂਪ 'ਚ ਕੋਈ ਆ ਰਿਹਾ ਤਾਂ ਉਸ ਨੂੰ ਬਕਾਇਦਾ ਤੌਰ ਤੇ ਰੋਕ ਕੇ ਸਮਝਾ ਕੇ ਕਿ ਭਾਈ ਤੁਸੀਂ ਪਰਨਾ ਬੰਨੋ, ਆਹ ਸਰੋਪਾਉ ਲੈ ਲਓ, ਆਹ ਰੁਮਾਲ ਦਿੰਦੇ ਆ ਤੁਹਾਨੂੰ, ਇਹ ਵੰਡਦੇ ਆ। ਸੋ ਕਹਿੰਦੇ ਇਸ ਤਰ੍ਹਾਂ ਦੀ ਕੋਈ ਤਰ੍ਹਾਂ ਕਹਿੰਦੀ ਹੈ ਕਿ ਨਹੀਂ, ਜਦੋਂ ਤੁਸੀਂ ਧਾਰਮਿਕ ਸਮਾਗਮਾਂ 'ਚ ਆ ਰਹੇ ਹੋ ਤਾਂ ਤੁਹਾਨੂੰ ਉੱਥੋਂ ਦੀ ਮਰਿਆਦਾ ਦਾ ਪਤਾ ਹੋਣਾ ਜ਼ਰੂਰੀ ਹੈ। ਕੁਝ ਕਹਿੰਦੀਆਂ ਮਰਿਆਦਾ। ਸੋ ਇਸ ਤਰ੍ਹਾਂ ਬਹਿਸ ਲਗਾਤਾਰ ਚੱਲਦੀ ਰਹਿੰਦੀ ਹੈ। ਸੋ ਇਹ ਵਿਸ਼ਾ ਵੀ ਨਵੇਂ ਸਿਰਿਓਂ ਖੜਾ ਹੋ ਗਿਆ ਤੇ ਉਹ ਤਰੀਕਾਕਾਰ ਦੇ ਉੱਤੇ ਸਾਰੀ ਤਰ੍ਹਾਂ ਸਵਾਲ ਖੜੇ ਕਰ ਰਹੀਆਂ ਕਿ ਉਹ ਤਰੀਕਾ ਵਾਜਬ ਨਹੀਂ ਸੀਗਾ, ਟੋਪੀਆਂ ਸਿਰਾਂ ਤੋਂ ਖੋਹ ਕੇ ਬਰਛਿਆਂ 'ਚ ਟੰਗਣੀਆਂ। ਤੇ ਇਸ ਦੇ ਉੱਤੇ ਬਹਿਸ ਇਹ ਜ਼ਰੂਰ ਤੁਰੀ ਹੈ ਕਿ ਪਰ ਇਹ ਤੋਂ ਅਗਾਂਹ ਵੱਧ ਕੇ ਹੁਣ ਮਾਮਲਾ ਨਜਿੱਠ ਲੈਣਾ ਚਾਹੀਦਾ ਕਿ ਇਸ ਨੂੰ ਸੂਝ-ਬੂਝ ਨਾਲ ਇਸ ਤਰੀਕਾ ਕਰਨ ਅੱਗੇ ਜਾਣਾ ਚਾਹੀਦਾ। ਜੇਕਰ ਅੱਗੇ ਨੂੰ ਕਦੇ ਮਸਲਾ ਆਵੇ ਤਾਂ ਉੱਥੇ ਅਸੀਂ ਲੋਕਾਂ ਨੂੰ ਚੇਤਨ ਕਰੀਏ, ਲੋਕਾਂ ਨੂੰ ਜਾਗਰੂਕ ਕਰੀਏ, ਲੋਕਾਂ ਨੂੰ ਸੰਗਤੀ ਰੂਪ 'ਚ ਗੁਰੂ ਦੇ ਨਾਲ ਜੋੜੀਏ, ਨਾ ਕਿ ਉਹਨਾਂ ਨੂੰ ਬੇਇੱਜ਼ਤ ਕਰਕੇ ਦੂਰ ਕਰ ਦਈਏ। ਇਹਦੇ ਉੱਤੇ ਬਹਿਸ। ਉਸੇ ਤਰ੍ਹਾਂ ਇਹ ਮਾਮਲਾ ਕੀਰਤਨ ਤੱਕ ਵੀ ਆ ਗਿਆ। ਸੋ ਹੁਣ ਦੇਖਦੇ ਹਾਂ ਜੀ ਇਹਦੇ ਉੱਤੇ ਸਿੱਖ ਸੰਸਥਾਵਾਂ, ਸਿੱਖ ਨੁਮਾਇੰਦੇ ਕਿਵੇਂ ਪਹਿਲ ਕਦਮੀ ਕਰਦੇ ਨੇ, ਉਹ ਗੌਰ ਕਰਨ ਵਾਲੀ ਗੱਲ ਹੋਊਗੀ। ਫਿਲਹਾਲ ਮੰਤਰੀਆਂ ਲਈ ਤਾਂ ਮੁਸ਼ਕਲ ਸਿੱਧੀ ਵੱਧ ਗਈ ਹੈ। ਇੱਕ ਮੰਤਰੀ, ਇੱਕ ਐਮਐਲਏ ਤੇ ਇੱਕ ਦਿੱਲੀ ਕਮੇਟੀ, ਉਹਨਾਂ ਨੂੰ ਤਾਂ 5 ਤਰੀਕ ਨੂੰ ਪੇਸ਼ ਹੋਣਾ ਹੀ ਪੈਣਾ। ਚਲੋ, ਜਿੱਥੇ ਇਹ ਪੇਸ਼ ਹੋਣ ਵਾਲਾ ਮਾਮਲਾ ਹੈ, ਉੱਥੇ ਮੇਨ ਨਜ਼ਰ ਸੀ ਪੰਜ ਸਿੰਘ ਸਾਹਿਬਾਨਾਂ ਦੀ ਬੈਠਕ ਦੇ ਵਿੱਚ ਲਾਪਤਾ ਪਾਵਨ ਸਰੂਪਾਂ ਦੇ ਮਾਮਲੇ ਦੇ ਵਿੱਚ ਕਿ ਜੀ ਕੀ ਉਹ ਕੋਈ ਸਖਤ ਫੈਸਲਾ ਲੈਣਗੇ, ਕੀ ਸਰਕਾਰ ਦੇ ਕਿਸੇ ਨੁਮਾਇੰਦੇ ਨੂੰ ਤਲਬ ਕਰਨਗੇ, ਕਿ ਉਹ ਸਿਰੇ ਤੋਂ ਇਸ ਫੈਸਲੇ ਨੂੰ ਨਕਾਰ ਦੇਣਗੇ। ਇੱਕ ਤਰ੍ਹਾਂ ਨਾਲ ਨਕਾਰ ਤਾਂ ਦਿੱਤਾ ਸਿੰਘ ਸਾਹਿਬ ਨੇ। ਬੇਸ਼ੱਕ ਬਾਕੀ ਕਈ ਚੀਜ਼ਾਂ ਦੇ ਉੱਤੇ ਫੈਸਲੇ ਆਏ ਨੇ, ਜਿਵੇਂ ਜਿਹੜੇ ਸਪੈਸ਼ਲ ਤੋਂ ਕੋਈ ਥਾਂ ਚੁਣਦੇ ਨੇ ਜੀ, ਵਿਆਹ ਅਸੀਂ ਉੱਥੇ ਜਾ ਕੇ ਕਰਾਂਗੇ ਜੀ, ਸਮੁੰਦਰ ਦੇ ਕਿਨਾਰੇ ਕਰਾਂਗੇ, ਬੀਚ ਦੇ ਕਿਨਾਰੇ ਕਰਾਂਗੇ ਜੀ, ਪਹਾੜ 'ਚ ਕਰਾਂਗੇ ਜੀ, ਇਹ ਫਾਰਮ ਹਾਊਸ ਤੇ ਕਰਾਂਗੇ। ਉਹ ਕਹਿੰਦੇ ਕਿ ਇੱਦਾਂ ਇਹੋ ਜਿਹੀਆਂ ਥਾਵਾਂ ਦੇ ਉੱਤੇ ਗੁਰੂ ਸਾਹਿਬ ਦਾ ਪ੍ਰਕਾਸ਼ ਨਹੀਂ ਹੋਏਗਾ, ਆਨੰਦ ਕਾਰਜ ਦੀਆਂ ਰਸਮਾਂ ਉੱਥੇ ਇਸ ਤਰ੍ਹਾਂ ਨਹੀਂ ਹੋਣਗੀਆਂ। ਜਾਂ ਮਤਲਬ ਕਿ ਪਹਿਲਾਂ ਵੀ ਹੁੰਦਾ ਸੀਗਾ ਕਿ ਪੈਲਸਾਂ 'ਚ ਇੱਦਾਂ ਨਹੀਂ ਕਹਿੰਦੇ, ਆਨੰਦ ਕਾਰਜ ਦੀ ਰਸਮ ਗੁਰੂ ਘਰ ਦੇ ਅੰਦਰ ਹੋਏਗੀ, ਗੁਰਦੁਆਰਾ ਸਾਹਿਬ ਦੇ ਵਿੱਚ ਹੀ ਆਨੰਦ ਕਾਰਜ ਦੀਆਂ ਰਸਮਾਂ ਹੋਣਗੀਆਂ। ਸੋ ਇਸ ਲਈ ਸਪਸ਼ਟ ਸੁਨੇਹਾ ਲਾ ਦਿੱਤਾ ਗਿਆ, ਹੁਕਮ ਸੁਣਾ ਦਿੱਤਾ ਗਿਆ। ਇਹਦੇ ਨਾਲ AI ਰਾਹੀਂ ਜਾਂ ਹੋਰ ਤਰੀਕਾਕਾਰ ਨਾਲ, ਕਾਰਟੂਨ ਦੇ ਰੂਪ 'ਚ ਕਿਸੇ ਵੀ ਤਰੀਕਾਕਾਰ ਨਾਲ ਗੁਰੂ ਸਾਹਿਬ ਦਾ ਰੂਪ ਧਾਰਨਾ, ਗੁਰੂ ਸਾਹਿਬ ਦੇ ਸਾਹਿਬਜ਼ਾਦਿਆਂ ਦਾ ਜਾਂ ਸਿੱਖ ਇਤਿਹਾਸਕਾਰ ਦੇ ਵਿੱਚ ਵੱਡਾ ਨਾਮ ਨੇ ਜਿਹੜੇ ਸਿੰਘਾਂ ਦਾ, ਉਹਨਾਂ ਦਾ ਕਿਸੇ ਦਾ ਵੀ ਰੂਪ ਧਾਰ ਕੇ, ਸਵਾਂਗ ਰਚ ਕੇ ਕੋਈ ਫਿਲਮ ਨਹੀਂ ਬਣਾਈ ਜਾਏਗੀ, ਇਹਦੇ ਉੱਤੇ ਪੂਰਾ ਰੋਕ ਹੈ। ਸੋ ਇਹ ਕੁਝ ਫੈਸਲੇ ਜਿੱਥੇ ਹੋਏ, ਉੱਥੇ ਸਭ ਦੀਆਂ ਨਜ਼ਰਾਂ ਸੀਗੀਆਂ ਜਿਹੜਾ ਲਾਪਤਾ ਪਾਵਨ ਸਰੂਪਾਂ ਦਾ ਮਾਮਲਾ। ਲਾਪਤਾ ਪਾਵਨ ਸਰੂਪ ਦੇ ਮਾਮਲੇ ਦੇ ਵਿੱਚ ਸਪਸ਼ਟ ਰੂਪ ਦੇ ਵਿੱਚ ਪੰਜ ਸਿੰਘ ਸਾਹਿਬਾਨਾਂ ਦੀ ਬੈਠਕ ਤੋਂ ਬਾਅਦ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਕਿਹਾ ਕਿ ਸਰਕਾਰ ਆਪਣੇ ਫੈਸਲੇ ਤੇ ਗੌਰ ਕਰੇ, ਇਸ ਤਰੀਕਾਕਾਰ ਨਾਲ ਦਖਲ ਨਹੀਂ ਦਿੱਤੀ ਜਾ ਸਕਦੀ, ਐਸਜੀਪੀਸੀ ਕਿਸੇ ਸਿੱਟ ਦੀ ਜਾਂਚ ਸ਼ਾਮਲ ਨਹੀਂ ਹੋਏਗੀ। ਇੱਕ ਤਰ੍ਹਾਂ ਨਾਲ ਐਸਜੀਪੀਸੀ ਨੂੰ ਤਾਂ ਕਹਿਤਾ ਕਿ ਤੁਸੀਂ ਜਾਂਚ ਸ਼ਾਮਲ ਨਹੀਂ ਹੋਣਾ, ਤੇ ਸਰਕਾਰ ਨੂੰ ਕਿਹਾ ਕਿ ਤੁਸੀਂ ਆਪਣੇ ਇਸ ਐਫਆਈਆਰ ਤੇ ਸਿੱਟ ਦੇ ਉੱਤੇ ਗੌਰ ਕਰੋ। ਸ਼੍ਰੋਮਣੀ ਕਮੇਟੀ ਨੂੰ ਇਹ ਜ਼ਰੂਰ ਕਿਹਾ ਕਿ ਤੁਸੀਂ ਸੰਗਤ ਦੇ ਰੂਪ 'ਚ ਇਹ ਗੱਲ ਕਿਉਂ ਨਹੀਂ ਲੈ ਕੇ ਜਾ ਸਕੇ ਕਿ ਅਸੀਂ ਇਸ ਮਸਲੇ ਤੇ ਕਾਰਵਾਈ ਕਰ ਚੁੱਕੇ ਹਾਂ, ਇਹ ਦੋਸ਼ੀ ਸੀ ਹਟਾ ਚੁੱਕੇ ਹਾਂ, ਸੰਗਤ ਨੂੰ ਯਕੀਨ 'ਚ ਕਿਉਂ ਨਹੀਂ ਲੈ ਸਕੇ? ਉੱਥੇ ਤੱਕ ਲਈ ਤੁਹਾਡਾ ਪ੍ਰਚਾਰ ਜਾਣਾ ਚਾਹੀਦਾ। 328 ਲਾਪਤਾ ਪਾਵਨ ਸਰੂਪ ਦਾ ਮਾਮਲਾ ਜੇ ਲਾਪਤਾ ਦਾ ਮਾਮਲਾ ਨਹੀਂ ਹੈ ਤਾਂ ਸੰਗਤ ਨੂੰ ਪਤਾ ਤਾਂ ਹੋਵੇ, ਉਹਨਾਂ ਨੂੰ ਯਕੀਨ ਤਾਂ ਹੋਵੇ ਕਿ ਹਾਂ, ਇਹ ਲਾਪਤਾ ਹੋਣ ਦਾ ਮਾਮਲਾ ਨਹੀਂ, ਇਹ ਕਾਗਜ਼ੀ ਪੱਤਰੀ ਦਰੁਸਤਗੀ ਦਾ ਮਾਮਲਾ ਜਾਂ ਅਦਾਇਗੀ ਦੀ ਭੇਟਾ ਦਾ, ਪੈਸੇ ਦਾ ਖੇਲ ਦਾ ਮਾਮਲਾ। ਜੋ ਵੀ ਹੈ, ਜਿੱਥੇ ਸੰਗਤ ਨੂੰ ਯਕੀਨ ਦਿਵਾਉਣਾ ਜ਼ਰੂਰੀ ਹੈ, ਉੱਥੇ ਜਿਸ ਤਰੀਕਾਕਾਰ ਨਾਲ ਪੰਜ ਸਿੰਘ ਸਾਹਿਬਾਨ ਨੇ ਫਿਲਹਾਲ ਤਾੜਨਾ ਕੀਤੀ ਹੈ, ਸਰਕਾਰ ਨੂੰ ਤਲਬ ਨਹੀਂ ਕੀਤਾ, ਕੀ ਇਹ ਰਾਹ ਦਿੱਤਾ ਕਿ ਅਜੇ ਵੀ ਮੌਕਾ ਜਾਂ ਇਹ ਟਕਰਾਅ ਵੱਡਾ ਹੋਏਗਾ? ਹੁਣ ਜਦੋਂ ਸਿੱਟ ਦੀ ਜਾਂਚ ਸ਼ਾਮਲ ਨਹੀਂ ਹੋਏਗੀ ਐਸਜੀਪੀਸੀ, ਤੇ ਫਿਰ ਕੀ ਉਹ ਅਦਾਲਤੀ ਕੋਈ ਹੁਕਮ ਲਿਆਉਣਗੇ ਜਾਂ ਉਹ ਪਿਛਾਂਹ ਹਟਣਗੇ ਇਸ ਮਸਲੇ ਤੋਂ, ਜਾਂ ਇਹ ਟਕਰਾਅ ਹੋਰ? ਕਿਉਂਕਿ ਭਾਈ ਵਡਾਲਾ ਹੋਰੀ ਜਿਹੜੇ ਇਸ ਤਰੀਕਾਕਾਰ ਨਾਲ ਲੜਾਈ ਲੜ ਰਹੇ ਸੀ, ਜਿਹਦੇ ਕੋਲ ਆ ਕੇ ਮੰਤਰੀਆਂ ਨੇ, ਸਪੀਕਰ ਸਾਹਿਬ ਨੇ ਐਫਆਈਆਰ ਦੇ ਹੁਕਮ ਚਾੜ੍ਹੇ, ਉਹ ਤਾਂ ਕਹਿੰਦੇ ਵੀ ਮੈਂ ਤਾਂ ਤਿਆਰ ਹਾਂ, ਆਜੋ ਬਹਿਸ ਕਰ ਲਓ, ਜਨਤਕ ਬਹਿਸ ਕਰ ਲਓ, ਕਿੱਥੇ ਕਰਨੀ ਹੈ। ਸੋ ਉਹ ਆਪਣੇ ਸਟੈਂਡ ਤੇ ਕਾਇਮ ਨੇ। ਤੇ ਪਰ ਹੁਣ ਸਵਾਲ ਇਹ ਹੈ ਕਿ ਜਥੇਦਾਰ ਸਾਹਿਬ ਦੇ ਹੁਕਮਾਂ ਦੇ ਉੱਤੇ ਜੇ ਐਸਜੀਪੀਸੀ ਪਿੱਛੇ ਹਟਦੀ ਹੈ, ਸਿੱਟ ਦੀ ਜਾਂਚ ਸ਼ਾਮਲ ਨਹੀਂ ਹੁੰਦੀ, ਤਾਂ ਫਿਰ ਕੀ ਪੁਲਿਸ ਤੰਤਰ ਵਾਇਆ ਅਦਾਲਤੀ ਕੋਈ ਹੁਕਮ ਲਿਆ ਸਕਦਾ ਨਵੇਂ? ਕੀ ਇਹ ਟਕਰਾਅ ਵੱਡਾ ਹੋ ਸਕਦਾ ਜਾਂ ਇਸ ਨੂੰ ਟਾਲਣ ਦੇ ਲਈ ਕੋਈ ਸੂਝ-ਬੂਝ ਭਰਿਆ ਕਦਮ ਚੁੱਕਿਆ ਜਾ ਸਕਦਾ, ਜਿਹਦੇ ਵਿੱਚੋਂ ਇਹ ਮੰਨਿਆ ਜਾ ਰਿਹਾ ਕਿ ਸਿੰਘ ਸਾਹਿਬ ਨੇ ਕੋਈ ਸਖਤ ਫੈਸਲਾ ਲੈਣ ਦੀ ਬਜਾਏ ਰਾਹ ਦਿੱਤਾ? ਸੋ ਦੇਖਦੇ ਹਾਂ ਜੀ ਆਉਂਦੇ ਸਮੇਂ ਦੇ ਵਿੱਚ ਇਹ ਮਾਮਲਾ ਵੀ ਕਿੱਧਰ ਨੂੰ ਜਾਂਦਾ। ਸੋ ਪੰਜ ਸਿੰਘ ਸਾਹਿਬਾਨ ਦੀ ਬੈਠਕ, ਸ਼ਹੀਦੀ ਸਭਾ, ਟੋਪੀਆਂ ਵਾਲਾ ਮਾਮਲਾ, ਉਧਰ ਜੱਸੀ ਦੇ ਕੀਰਤਨੀਏ ਵਾਲਾ ਮਾਮਲਾ ਤੇ ਆ ਮੰਤਰੀਆਂ ਸੰਤਰੀਆਂ ਨੂੰ ਤਲਬ, ਇਹ ਸਾਰਾ ਕੁਝ ਇੱਕ ਪੰਥਕ ਰੂਪ ਦੇ ਵਿੱਚ ਇਹਨਾਂ ਦਿਨਾਂ ਦੇ ਵਿੱਚ ਜੋ ਸਾਹਮਣੇ ਆਇਆ, ਉਸ ਨੂੰ ਲੈ ਕੇ ਪਹਿਲੂ ਵਾਚਣੇ ਬਹੁਤ ਜ਼ਰੂਰੀ ਸੀ।